ਸੋ ਲੋਕ ਸਭਾ ਦੇ ਨਾਲ ਸੰਬੰਧਿਤ ਜਿਹੜੀ ਇੱਕ ਅਹਿਮ ਖਬਰ ਸੀਗੀ ਅੱਜ, ਉਹ ਤਾਂ ਆਪਾਂ ਆਲਰੇਡੀ ਤੁਹਾਡੇ ਨਾਲ ਪਿਛਲੇ ਵੀਲੌਗ ਦੇ ਵਿੱਚ ਸਾਂਝੀ ਕੀਤੀ ਸੀਗੀ, ਜਿਹੜੇ ਰਾਹੁਲ ਗਾਂਧੀ ਸਾਹਿਬ ਰਾਏਬਰੇਲੀ ਤੋਂ ਖੜੇ ਹੋ ਰਹੇ ਨੇ ਇੰਸਟੈਡ ਆਫ ਅਮੇਠੀ। ਇਹਦੇ ਨਾਲ ਨਾਲ ਜਿਹੜਾ ਇੱਕ ਦੋ ਹੋਰ ਖਬਰਾਂ ਨੇ ਲੋਕ ਸਭਾ ਚੋਣਾਂ ਦੇ ਨਾਲ ਜੁੜੀਆਂ ਹੋਈਆਂ, ਪੰਜਾਬ ਦੀ ਸਿਆਸਤ ਦੇ ਵਿੱਚ ਵੀ ਲਗਾਤਾਰ ਜਿਹੜੇ ਆ ਪੋਲੀਟੀਕਲ ਕੈਲਕੂਲੇਸ਼ਨਸ ਆ ਉਹ ਕਾਫੀ ਜ਼ਿਆਦਾ ਬਦਲ ਰਹੇ ਨੇ। ਤੇ ਪਰ ਇੱਕ ਜਿਹੜੀ ਹੁਣੇ ਖਬਰ ਆਈ ਆ ਕੁਝ ਸਮਾਂ ਪਹਿਲਾਂ, ਜਦੋਂ ਆਪਾਂ ਇਹ ਰਿਕਾਰਡਿੰਗ ਕਰ ਰਹੇ ਹਾਂ ਕੈਨੇਡਾ ਤੋਂ, ਕੈਨੇਡਾ ਤੇ ਭਾਰਤ ਦੇ ਰਿਸ਼ਤੇ ਤੁਸੀਂ ਜਾਣਦੇ ਹੋ ਕਿ ਬਹੁਤ ਜ਼ਿਆਦਾ ਵਿਗੜ ਗਏ ਸੀਗੇ ਜਦੋਂ ਭਾਈ ਹਰਦੀਪ ਸਿੰਘ ਨਿੱਝਰ ਦੇ ਕਤਲ ਦੇ ਕੇਸ ਨੂੰ ਲੈ ਕੇ ਜਿਹੜੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਜਸਟਿਨ ਟਰੂਡੋ, ਉਹਨਾਂ ਨੇ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਇਹ ਜਿਹੜੇ ਇਲਜ਼ਾਮ ਲਗਾਏ ਸੀ ਕਿ ਇਸ ਤਰੀਕੇ ਦੇ ਸੰਕੇਤ ਨੇ ਕਿ ਇਹਦੇ ਵਿੱਚ ਭਾਵ ਭਾਈ ਨਿੱਝਰ ਦੇ ਜਿਹੜਾ ਕਤਲ ਕੇਸ ਦੇ ਵਿੱਚ ਇੰਡੀਅਨ ਗਵਰਨਮੈਂਟ ਦੀ ਸ਼ਮੂਲੀਅਤ ਆ, ਵੀ ਇਸ ਤਰੀਕੇ ਦੇ ਸੰਕੇਤ ਮਿਲਦੇ ਨੇ। ਸੋ ਇਹਦੇ ਸੰਬੰਧ ਦੇ ਵਿੱਚ ਕੁਝ ਗ੍ਰਿਫਤਾਰੀਆਂ ਹੋਈਆਂ ਨੇ ਉੱਥੇ, ਬੀਬੀਸੀ ਹੁਣੇ ਰਿਪੋਰਟ ਕਰ ਰਿਹਾ, ਇਹਦੇ ਉੱਤੇ ਆਪਾਂ ਗੱਲ ਕਰਨੀ ਹੈ। ਨਾਲ ਦੀ ਨਾਲ ਜਿਹੜਾ ਇੱਕ ਦੋ ਹੋਰ ਖਬਰਾਂ ਨੇ ਪੰਜਾਬ ਤੋਂ, ਉਹਨਾਂ ਦੇ ਉੱਤੇ ਗੱਲ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ, ਤੇ ਤੁਸੀਂ ਇਸ ਸਾਰੇ ਮਸਲੇ ਬਾਰੇ ਆਪਣੀ ਪ੍ਰਤੀਕਿਰਿਆ ਜ਼ਰੂਰ ਦੇਣੀ ਕਿ ਤੁਸੀਂ ਇਹਨਾਂ ਮਸਲਿਆਂ ਦੇ ਬਾਰੇ ਕੀ ਸੋਚਦੇ ਹੋ। ਸੋ ਇੱਕ ਤਾਂ ਜਿਹੜਾ ਖੈਰ ਇਹ ਤਾਂ ਦੌਰ ਦੌਰਾ ਲਗਾਤਾਰ ਜਾਰੀ ਹੈ ਜੀ, ਇੱਕ ਪਾਰਟੀ ਨੂੰ ਛੱਡ ਕੇ ਕੋਈ ਦੂਸਰੀ ਪਾਰਟੀ ਦੇ ਵਿੱਚ ਚਲੇ ਗਿਆ, ਪਰ ਇਹ ਹੁਣ ਅਕਾਲੀ ਦਲ ਦੇ ਲਈ ਕਾਫੀ ਜਿਹੜੀ ਆ ਮੁਸ਼ਕਿਲ ਵਾਲੀ ਸਥਿਤੀ ਹੋਣੀ ਆ। ਵੈਸੇ ਭਗਵੰਤ ਮਾਨ ਸਾਹਿਬ ਕਈ ਵਾਰ ਤਾਂ ਉਹ ਆਪਣਾ ਇਸ ਤਰੀਕੇ ਦਾ ਰੂਪ ਪੇਸ਼ ਕਰਦੇ ਨੇ ਕਿ ਬਹੁਤ ਜ਼ਿਆਦਾ ਮਜ਼ਾਹੀਆ ਨੇ ਤੇ ਸ਼ਾਇਦ ਉਸ ਤਰੀਕੇ ਨਾਲ ਸਿਆਸਤ ਨੂੰ ਸਮਝਦੇ ਨਹੀਂ, ਪਰ ਜਿਸ ਤਰੀਕੇ ਦੀਆਂ ਸਿਆਸੀ ਚਾਲਾਂ ਉਹ ਚੱਲ ਰਹੇ ਨੇ, ਖਾਸ ਕਰਕੇ ਜਿਹੜੇ ਉਹਨਾਂ ਨੇ ਆਪਣਾ ਸੰਗਰੂਰ ਦੇ ਵਿੱਚ ਦਲਵੀਰ ਗੋਲਡੀ ਨੂੰ ਆਪਣੇ ਪਾਲੇ ਦੇ ਵਿੱਚ ਲੈ ਕੇ ਆਂਦਾ, ਇਹਦੇ ਨਾਲ ਪੋਲੀਟੀਕਲ ਕੈਲਕੂਲੇਸ਼ਨਸ ਜਿਹੜੀਆਂ ਸੰਗਰੂਰ ਦੇ ਵਿੱਚ ਚੇਂਜ ਹੋਈਆਂ, ਖਹਿਰਾ ਸਾਹਿਬ ਦੇ ਲਈ ਥੋੜ੍ਹਾ ਜਿਹਾ ਮੁਸ਼ਕਿਲ ਹੋ ਗਈ ਆ ਸਥਿਤੀ। ਇਸੇ ਤਰੀਕੇ ਨਾਲ ਜਿਹੜਾ ਉਹਨਾਂ ਨੇ ਹੁਣ ਅੰਮ੍ਰਿਤਸਰ ਦੇ ਵਿੱਚੋਂ ਇੱਕ ਜਿਹੜੇ ਤਲਵੀਰ ਗਿੱਲ ਸਾਹਿਬ ਨੇ, ਇਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇਹਨਾਂ ਦਾ ਸੰਬੰਧ ਸੀ ਤੇ ਦੱਸਦੇ ਆ ਮਜੀਠੀਆ ਸਾਹਿਬ ਦੇ ਕਿਸੇ ਟਾਈਮ ਕਾਫੀ ਖਾਸਮ ਖਾਸ ਰਹੇ ਨੇ ਇਹ, ਤੇ ਇਹਨਾਂ ਨੂੰ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰਵਾ ਲਿਆ ਭਗਵੰਤ ਮਾਨ ਸਾਹਿਬ ਨੇ ਖੁਦ, ਵੀਡੀਓਜ਼ ਜਿਹੜੀਆਂ ਦੇ ਵਿੱਚ ਉਹਨਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਰਿਹਾ। ਤੇ ਇਹਨਾਂ ਦੀ ਮੈਂ ਇੱਕ ਇੰਟਰਵਿਊ ਸੁਣੀ ਆ ਤਲਵੀਰ ਗਿੱਲ ਸਾਹਿਬ ਦੀ, ਉਹਦੇ ਵਿੱਚ ਇਹ ਜ਼ਿਕਰ ਕਰ ਰਿਹਾ ਕਿ ਇਹਨਾਂ ਦਾ ਮਜੀਠੀਆ ਸਾਹਿਬ ਦੇ ਉੱਤੇ ਕਾਫੀ ਜ਼ਿਆਦਾ ਜਿਹੜੇ ਇਹ ਇਲਜ਼ਾਮ ਵਗੈਰਾ ਲਗਾ ਰਹੇ ਨੇ ਕਿ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾ ਰਿਹਾ ਮਾਝੇ ਦੇ ਵਿੱਚ, ਜਾਂ ਜੋ ਵੀ ਇਹਨਾਂ ਦੀਆਂ ਆਪਣੀਆਂ ਉਹਨਾਂ ਨੂੰ ਵਜਾਹਾਂ ਨੂੰ ਜਿਹੜਾ ਦੱਸ ਰਹੇ ਨੇ। ਪਰ ਆਬਵੀਅਸਲੀ ਚੋਣਾਂ ਦਾ ਮੌਸਮ ਹੈ ਤੇ ਤੁਹਾਨੂੰ ਪਤਾ ਕਿ ਇੱਕ ਪਾਰਟੀ ਤੋਂ ਦੂਸਰੀ ਪਾਰਟੀ ਦੇ ਵਿੱਚ ਜਾਣਾ ਕੋਈ ਵੈਸੇ ਤਾਂ ਅਜੀਬ ਗੱਲ ਹੈ ਨਹੀਂ ਇਹ, ਪਰ ਇਹਦੇ ਨਾਲ ਵੀ ਇਹ ਅੰਮ੍ਰਿਤਸਰ ਸਾਊਥ ਦੇ ਇੰਚਾਰਜ ਸੀ ਦੱਸਦੇ ਆ, ਤੇ ਇਹਦੇ ਨਾਲ ਕਾਫੀ ਫਰਕ ਪੈਣਾ। ਜਿਹੜੇ ਅਨਿਲ ਜੋਸ਼ੀ ਸਾਹਿਬ ਆ ਉਹ ਵੈਸੇ ਤਗੜੇ ਕੈਂਡੀਡੇਟ ਦੱਸੇ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅੰਮ੍ਰਿਤਸਰ ਦੇ ਅੰਦਰ, ਉਹਨਾਂ ਦਾ ਦੱਸਦੇ ਆ ਕਿ ਲੋਕਲੀ ਕਾਫੀ ਉਹਨਾਂ ਦਾ ਦਬਦਬਾ ਹੈਗਾ। ਸੋ ਉਹਨਾਂ ਦੀ ਚੋਣ ਮੁਹਿੰਮ ਨੂੰ ਕਿੰਨਾ ਕੁ ਇਹਦਾ ਅਸਰ ਪੈਣਾ ਇਹ ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਪਤਾ ਲੱਗੇਗਾ। ਹਾਲਾਂਕਿ ਉੱਥੇ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਨੂੰ ਤਾਂ ਕਾਫੀ ਅਸਰ ਕੁਮਰ ਪ੍ਰਤਾਪ ਜੀ ਪਾਈ ਜਾਂਦੇ ਆ, ਜਦੋਂ ਉਹ ਬਹੁਤ ਸਾਰੀਆਂ ਪੋਲਾਂ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਖੋਲ ਰਹੇ ਨੇ। ਅੱਛਾ, ਆਪਾਂ ਜਿਹੜੀ ਕੈਨੇਡਾ ਵਾਲੀ ਖਬਰ ਆ ਇਹਦੇ ਤੇ ਜੇਕਰ ਗੱਲ ਕਰੀਏ ਤਾਂ ਜੀ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਹੈ ਇਹਦਾ ਕੰਟੈਕਸਟ ਤਾਂ ਕਿ ਭਾਈ ਹਰਦੀਪ ਸਿੰਘ ਨਿੱਝਰ ਪੰਤਾਲੀ ਸਾਲ ਜਿਨ੍ਹਾਂ ਦੀ ਉਮਰ ਸੀਗੀ, ਤੇ ਤੁਸੀਂ ਜਾਣਦੇ ਹੋ ਕਿ ਅਠਾਰਾਂ ਜੂਨ ਨੂੰ ਉਹਨਾਂ ਨੂੰ ਜਿਹੜਾ ਗੋਲੀ ਉਹਨਾਂ ਨੂੰ ਮਾਰ ਕੇ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ ਸੀਗਾ, ਤੇ ਉਹ ਜਦੋਂ ਤੁਹਾਨੂੰ ਪਤਾ ਕਿ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਰਹੇ ਸੀਗੇ। ਸੋ ਇਹਦੇ ਇਹਨਾਂ ਦੇ ਜਿਹੜਾ ਕਤਲ ਦੇ ਵਿੱਚ ਤਿੰਨ ਸਸਪੈਕਟ ਜਿਹੜੇ ਆ ਉਹਨਾਂ ਨੂੰ ਕੈਨੇਡੀਅਨ ਪੁਲਿਸ ਨੇ ਗ੍ਰਿਫਤਾਰ ਕੀਤਾ। ਇਹ ਬੀਬੀਸੀ ਹੁਣੇ ਰਿਪੋਰਟ ਕਰ ਰਿਹਾ, three suspects have been arrested and charged in Canada over the killing of a prominent Sikh activist last year. Last year ਜੂਨ ਦੇ ਵਿੱਚ ਇਹਨਾਂ ਦਾ ਕਤਲ ਹੋਇਆ ਸੀ। ਸੋ ਤੁਸੀਂ ਜਾਣਦੇ ਹੋ ਕਿ ਜਿਹੜਾ ਆਫਟਰ ਜਸਟਿਨ ਟਰੂਡੋ ਦੀ ਸਟੇਟਮੈਂਟ ਤੋਂ ਬਾਅਦ ਆਪਣਾ ਇੱਕ ਡਿਪਲੋਮੈਟਿਕ ਜਿਹੜੀ ਆ ਇਹ ਸੰਕਟ ਸ਼ੁਰੂ ਹੋ ਗਿਆ ਸੀ ਇੰਡੀਆ ਤੇ ਕੈਨੇਡਾ ਦਾ। ਉਹਦੇ ਚੱਲਦਿਆਂ ਬਹੁਤ ਸਾਰਾ ਜਿਹੜਾ, ਕਿਉਂਕਿ ਕੈਨੇਡਾ ਦੇ ਵਿੱਚ ਆਪਣਾ ਭਾਈਚਾਰਾ ਬਹੁਤ ਵੱਡੀ ਗਿਣਤੀ ਦੇ ਵਿੱਚ ਰਹਿੰਦਾ ਤੇ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜੀਆਂ ਇਹ ਇਹਦੇ ਕਰਕੇ ਆਬਵੀਅਸਲੀ ਉਹਨਾਂ ਨੂੰ ਮੁਸ਼ਕਲਾਂ ਆਈਆਂ ਵੀ। ਕੁਝ ਕੇਸ ਤਰੀਕੇ ਦੀਆਂ ਰਿਪੋਰਟਾਂ ਹੈਗੀਆਂ ਵੀ ਨੇ ਜਿੱਥੇ ਲੋਕਾਂ ਨੂੰ ਆਪਣੇ ਜਿਹੜੇ ਦਿਨ ਸੌਦ ਉਹਨਾਂ ਨੇ ਰੱਖੇ ਹੋਏ ਸੀਗੇ ਉਹ ਉਹਨਾਂ ਨੂੰ ਚੇਂਜਸ ਉਹਨਾਂ ਦੇ ਵਿੱਚ ਕਰਨੇ ਪਏ ਕਿ ਨਹੀਂ ਜਾ ਸਕਦੇ ਸੀ, ਫਲਾਈਟਾਂ ਨੂੰ ਲੈ ਕੇ ਜਾਂ ਵੀਜ਼ਿਆਂ ਨੂੰ ਲੈ ਕੇ ਕਾਫੀ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਆਈਆਂ। ਸੋ ਇਹ ਹੁਣ ਜਿਹੜਾ ਅੱਜ ਸ਼ੁੱਕਰਵਾਰ ਵਾਲੇ ਦਿਨ ਜਿਹੜਾ ਇਹ ਪੁਲਿਸ ਨੇ ਅਨਾਉਂਸ ਕੀਤਾ ਕੈਨੇਡਾ ਦੇ ਵਿੱਚ, ਉਹਨਾਂ ਨੇ ਕਿਹਾ ਕਿ ਉਹਨਾਂ ਦੀ ਜਿਹੜੀ ਜਾਂਚ ਹੈ, ਇਨਵੈਸਟੀਗੇਸ਼ਨਸ ਆ, ਉਹ ਹਜੇ ਜਾਰੀ ਨੇ। ਖਾਸ ਕਰਕੇ ਜਿਹੜਾ ਇੰਡੀਅਨ ਗਵਰਨਮੈਂਟ ਦਾ ਜਿਹੜਾ ਕਨੈਕਸ਼ਨ ਆ ਇਸ ਕਤਲ ਕੇਸ ਦੇ ਵਿੱਚ, ਇਹਦੇ ਵਿੱਚ ਪੁਲਿਸ ਦਾ ਕਹਿਣਾ ਕਿ ਉਹਨਾਂ ਦੀ ਜਾਂਚ ਹਜੇ ਜਾਰੀ ਆ। ਸੋ ਇਹ ਜਿਹੜੇ ਆ ਜਿਨ੍ਹਾਂ ਦੀ ਗ੍ਰਿਫਤਾਰੀ ਹੋਈ ਆ, ਜੇਕਰ ਆਪਾਂ ਉਹ ਦੇਖੀਏ ਤਾਂ ਇਹ ਜਿਹੜੇ ਤਿੰਨੋਂ ਸਸਪੈਕਟ ਨੇ ਇਹ ਤਿੰਨੋਂ ਇੰਡੀਅਨ ਨੈਸ਼ਨਲਸ ਨੇ ਤੇ ਇਹ ਇਹਨਾਂ ਨੂੰ first degree murder and conspiracy to commit murder ਇਹਦੇ ਜਿਹੜਾ ਦੋਸ਼ਾਂ ਦੇ ਹੇਠਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਿੰਨ ਨਾਮ ਨੇ ਇਹ ਇਹ ਕਰਨ ਬਰਾਰ, ਇਹਨਾਂ ਦੀ ਉਮਰ ਹੈਗੀ ਆ ਬਾਈ ਸਾਲ, ਕਮਲਪ੍ਰੀਤ ਸਿੰਘ ਇਹਨਾਂ ਦੀ ਉਮਰ ਬਾਈ ਸਾਲ, ਕਰਨਪ੍ਰੀਤ ਸਿੰਘ ਇਹਨਾਂ ਦੀ ਉਮਰ ਅਠਾਈ ਸਾਲ। ਤਿੰਨੋਂ ਇੰਡੀਅਨ ਨੈਸ਼ਨਲਸ ਨੇ ਤੇ ਤਿੰਨੋਂ ਜਿਹੜੇ ਆ ਇਹ ਐਡਮੈਂਟਨ ਐਲਬਰਟਾ ਦੇ ਵਿੱਚ ਰਹਿੰਦੇ ਸੀ ਤੇ ਤਿੰਨ ਤੋਂ ਪੰਜ ਸਾਲ ਦੱਸਦੇ ਆ ਹੋ ਗਏ ਇਹਨਾਂ ਨੂੰ ਉੱਥੇ ਰਹਿੰਦਿਆਂ ਨੂੰ। ਇਸ ਤੋਂ ਪਹਿਲਾਂ, ਇਸ ਇਨਵੈਸਟੀਗੇਸ਼ਨ ਲਾਂਚ ਹੋਣ ਤੋਂ ਪਹਿਲਾਂ ਇਹਨਾਂ ਦਾ ਪੁਲਿਸ ਦੇ ਨਾਲ ਕੋਈ ਵੀ ਜਿਹੜਾ ਕੋਈ ਰੈਕੋਰਡ ਨਹੀਂ ਸੀ, ਕੋਈ ਵੀ ਵਾਹ ਵਾਸਤਾ ਨਹੀਂ ਸੀ। ਸੋ ਪੁਲਿਸ ਦਾ ਇਹ ਕਹਿਣਾ, police said they were investigating possible ties to the Indian government but did not provide any further detail. So B B C the report ਜਿਹੜੀ ਕਹਿ ਰਹੀ ਆ ਕਿ ਪੁਲਿਸ ਦਾ ਇਹ ਕਹਿਣਾ ਕਿ ਉਹ ਹਜੇ ਵੀ ਇੰਡੀਅਨ ਗਵਰਨਮੈਂਟ ਦੇ ਜਿਹੜੇ ਆ ਇਹ ਇਹਨਾਂ ਦੇ ਨਾਲ ਕੀ ਪੋਸੀਬਲ ਸੰਬੰਧ ਹੋ ਸਕਦੇ ਆ, ਉਹਨਾਂ ਦੇ ਉੱਤੇ ਜਿਹੜੀ ਆ ਉਹ ਜਾਂਚ ਕਰ ਰਹੇ ਨੇ। ਤੇ ਖੈਰ ਬਾਕੀ ਇਹਦੇ ਵਿੱਚ ਕੁਝ ਵੀ ਅਪਡੇਟ ਜਿਹੜੀ ਹੋਊਗੀ ਉਹ ਆਪਾਂ ਤੁਹਾਡੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਸਾਂਝੀ ਕਰਾਂਗੇ। YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।